ਸਾਡੇ ਵੀ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਇੱਕ ਪਿੰਡ ਗੁਹੀਰਾਂ, ਜੋ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ, ਉੱਥੇ Ravidassia ਸਮਾਜ ਦੇ ਘਰ ਦੇ ਅੰਦਰ ਜਿਹੜੀ ਜਗ੍ਹਾ ਬਣੀ ਹੋਈ ਹੈ, ਧਾਰਮਿਕ ਜਗ੍ਹਾ, ਤੇ ਉਹਨੂੰ ਢਵਾਉਣ ਲਈ ਕੁਝ ਧਨਾਢ ਲੋਕ ਇਕੱਠੇ ਹੋ ਕੇ ਜੋਰਾ ਜੋਰੀ ਤੇ ਲੱਗੇ ਰਹੇ ਆ ਤੇ ਔਰ ਲੱਗੇ ਹੋਏ ਆ, ਔਰ ਇੱਕ ਮੁੱਦਾ ਪ੍ਰਵਾਸੀ ਮਜ਼ਦੂਰ ਨੂੰ ਬਣਾ ਕੇ ਇੱਕ ਸਾਜ਼ਿਸ਼ ਤਹਿਤ ਉਹਨਾਂ ਦੇ ਵਿੱਚ ਲੜਾਈ ਕਰਵਾਈ ਜਾਂਦੀ ਹੈ ਤੇ ਜ਼ੋਰ ਪਾਇਆ ਜਾਂਦਾ ਕਿ ਉਸ ਜਗ੍ਹਾ ਦੀ ਜਿਹੜੀ ਚਾਰ ਦੀਵਾਰੀ ਨੂੰ ਢਾਇਆ ਜਾਵੇ, ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਧੱਕਾ ਹੁੰਦਾ। ਅੱਜ ਜਿਹੜੀ ਦੁਆਬੇ ਦੀ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ ਕਿ ਰਵਿਦਾਸ ਸਮਾਜ ਦੇ ਲੋਕਾਂ ਨੂੰ ਕੁਝ ਧਨਾਢ ਲੋਕਾਂ ਵੱਲੋਂ, ਜਿਨ੍ਹਾਂ ਦੀ ਧੌਣ ਦੇ ਵਿੱਚ ਜਿਹੜਾ ਹੰਕਾਰ ਦਾ ਕੀਲਾ ਫਸਿਆ ਹੋਇਆ ਕਿ ਅਸੀਂ ਆਪਣੀ ਜਿੱਦ ਪੁਗਾਉਣੀ ਹੈ, ਤੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਮੁੱਦਾ ਬਣਾ ਕੇ ਇੱਕ ਸਾਜ਼ਿਸ਼ ਤਹਿਤ ਉਸ ਨੂੰ ਲੜਾਇਆ ਜਾਂਦਾ ਔਰ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਕੋਲੋਂ ਉਸ ਐਸਸੀ ਸਮਾਜ ਨੂੰ ਗਾਲੀ ਗਲੋਚ ਕਰਵਾਇਆ ਜਾਂਦਾ ਔਰ ਜਾਤੀ ਸੂਚਕ ਸ਼ਬਦ ਵੀ ਬੋਲੇ ਜਾਂਦੇ ਆ ਤੇ ਉਸ ਘਰ ਦੇ ਅੰਦਰ ਦਾਖਲ ਹੋ ਕੇ ਜਿਹੜਾ ਕੁਟਵਾਇਆ ਜਾਂਦਾ ਉਸ ਐਸਸੀ ਸਮਾਜ ਦੇ ਲੋਕਾਂ ਨੂੰ, ਤੇ ਬਾਅਦ ਦੇ ਵਿੱਚ ਇੱਕ ਰੰਜਿਸ਼ ਜਿਹੜੀ ਕੱਢੀ ਜਾਣ ਲਈ ਇਕੱਠੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜਿਹੜੇ ਧਨਾਢ ਲੋਕ ਆਉਂਦੇ ਆ ਤੇ ਉਸ ਐਸਸੀ ਸਮਾਜ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਵਾਲਮੀਕਿ ਐਕਸ਼ਨ ਫੋਰਸ ਐਸਸੀ ਸਮਾਜ ਦੇ ਨਾਲ ਕਦੇ ਵੀ ਧੱਕਾ ਨਹੀਂ ਹੋਣ ਦੇਵੇਗੀ, ਚਾਹੇ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਉਲੀਕਣਾ ਪਵੇ, ਕਿਉਂਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ, Ravidassia ਸਮਾਜ ਇਸ ਤਰ੍ਹਾਂ ਦੀ ਧੱਕੇਸ਼ਾਹੀ ਸਹਿਣ ਨਹੀਂ ਕਰੇਗਾ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਮੈਂ ਧਰਮਿੰਦਰ ਨੰਗਲ, ਪੰਜਾਬ ਪ੍ਰਧਾਨ, ਵਾਲਮੀਕਿ ਐਕਸ਼ਨ ਫੋਰਸ ਪੰਜਾਬ। ਸੋ ਇੱਕ ਤਾਜ਼ੀ ਘਟਨਾ ਜੋ ਲਗਾਤਾਰ 2-3 ਦਿਨ ਤੋਂ ਜਿਹੜੀ ਚਰਚਾ ਦੇ ਵਿੱਚ ਆ ਰਹੀ ਹੈ, ਸੋ ਸਾਡੇ ਵੀ ਧਿਆਨ ਦੇ ਵਿੱਚ ਲਿਆਂਦਾ ਗਿਆ ਕਿ ਇੱਕ ਪਿੰਡ ਗੁਹੀਰਾਂ, ਜੋ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ, ਉੱਥੇ Ravidassia ਸਮਾਜ ਦੇ ਘਰ ਦੇ ਅੰਦਰ ਜਿਹੜੀ ਜਗ੍ਹਾ ਬਣੀ ਹੋਈ ਹੈ, ਧਾਰਮਿਕ ਜਗ੍ਹਾ, ਤੇ ਉਹਨੂੰ ਢਵਾਉਣ ਲਈ ਕੁਝ ਧਨਾਢ ਲੋਕ ਇਕੱਠੇ ਹੋ ਕੇ ਜੋਰਾ ਜੋਰੀ ਤੇ ਲੱਗੇ ਰਹੇ ਆ ਤੇ ਔਰ ਲੱਗੇ ਹੋਏ ਆ, ਔਰ ਇੱਕ ਮੁੱਦਾ ਪ੍ਰਵਾਸੀ ਮਜ਼ਦੂਰ ਨੂੰ ਬਣਾ ਕੇ ਇੱਕ ਸਾਜ਼ਿਸ਼ ਤਹਿਤ ਉਹਨਾਂ ਦੇ ਵਿੱਚ ਲੜਾਈ ਕਰਵਾਈ ਜਾਂਦੀ ਹੈ ਤੇ ਜ਼ੋਰ ਪਾਇਆ ਜਾਂਦਾ ਕਿ ਉਸ ਜਗ੍ਹਾ ਦੀ ਜਿਹੜੀ ਚਾਰ ਦੀਵਾਰੀ ਨੂੰ ਢਾਇਆ ਜਾਵੇ। ਸੋ ਕਿਸੇ ਵੀ ਧਾਰਮਿਕ ਅਸਥਾਨ ਦੀ ਬੇਅਦਬੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਿਨ੍ਹਾਂ ਵੀ ਧਨਾਢ ਲੋਕਾਂ ਦੇ ਵੱਲੋਂ Ravidassia ਸਮਾਜ ਨੂੰ ਟਾਰਗੇਟ ਕੀਤਾ ਜਾਵੇਗਾ, ਉਹਨਾਂ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਕਿਉਂਕਿ ਐਸਸੀ ਸਮਾਜ ਦੇ ਨਾਲ ਜਿੱਥੇ ਦੇਖਦੇ ਹਾਂ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਧੱਕਾ ਹੁੰਦਾ, ਅੱਜ ਜਿਹੜੀ ਦੁਆਬੇ ਦੀ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ ਕਿ ਰਵਿਦਾਸ ਸਮਾਜ ਦੇ ਲੋਕਾਂ ਨੂੰ ਕੁਝ ਧਨਾਢ ਲੋਕਾਂ ਵੱਲੋਂ, ਜਿਨ੍ਹਾਂ ਦੀ ਧੌਣ ਦੇ ਵਿੱਚ ਜਿਹੜਾ ਹੰਕਾਰ ਦਾ ਕੀਲਾ ਫਸਿਆ ਹੋਇਆ ਕਿ ਅਸੀਂ ਆਪਣੀ ਜਿੱਦ ਪੁਗਾਉਣੀ ਹੈ, ਤੇ ਇੱਕ ਪ੍ਰਵਾਸੀ ਮਜ਼ਦੂਰ ਨੂੰ ਮੁੱਦਾ ਬਣਾ ਕੇ ਇੱਕ ਸਾਜ਼ਿਸ਼ ਤਹਿਤ ਉਸ ਨੂੰ ਲੜਾਇਆ ਜਾਂਦਾ ਔਰ ਉਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਕੋਲੋਂ ਉਸ ਐਸਸੀ ਸਮਾਜ ਨੂੰ ਗਾਲੀ ਗਲੋਚ ਕਰਵਾਇਆ ਜਾਂਦਾ ਔਰ ਜਾਤੀ ਸੂਚਕ ਸ਼ਬਦ ਵੀ ਬੋਲੇ ਜਾਂਦੇ ਆ, ਤੇ ਉਸ ਘਰ ਦੇ ਅੰਦਰ ਦਾਖਲ ਹੋ ਕੇ ਜਿਹੜਾ ਕੁਟਵਾਇਆ ਜਾਂਦਾ ਉਸ ਐਸਸੀ ਸਮਾਜ ਦੇ ਲੋਕਾਂ ਨੂੰ, ਤੇ ਬਾਅਦ ਦੇ ਵਿੱਚ ਇੱਕ ਰੰਜਿਸ਼ ਜਿਹੜੀ ਕੱਢੀ ਜਾਣ ਲਈ ਇਕੱਠੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਜਿਹੜੇ ਧਨਾਢ ਲੋਕ ਆਉਂਦੇ ਆ ਤੇ ਉਸ ਐਸਸੀ ਸਮਾਜ ਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਵਾਲਮੀਕਿ ਐਕਸ਼ਨ ਫੋਰਸ ਐਸਸੀ ਸਮਾਜ ਦੇ ਨਾਲ ਕਦੇ ਵੀ ਧੱਕਾ ਨਹੀਂ ਹੋਣ ਦੇਵੇਗੀ, ਚਾਹੇ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਉਲੀਕਣਾ ਪਵੇ, ਕਿਉਂਕਿ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ, Ravidassia ਸਮਾਜ ਇਸ ਤਰ੍ਹਾਂ ਦੀ ਧੱਕੇਸ਼ਾਹੀ ਸਹਿਣ ਨਹੀਂ ਕਰੇਗਾ। ਸੋ ਮੈਂ ਪੂਰੀ ਐਸਸੀ ਸਮਾਜ ਦੀ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਇਹ ਮਸਲਾ ਜਿਹੜਾ ਨਕੋਦਰ ਪ੍ਰਸ਼ਾਸਨ ਦੇ ਅਧੀਨ ਹੈ। ਸੋ ਜੇਕਰ ਉਹਨਾਂ ਧਨਾਢ ਲੋਕਾਂ ਦੇ ਵੱਲੋਂ ਇਸ ਜਗ੍ਹਾ, ਜੋ ਧਾਰਮਿਕ ਜਗ੍ਹਾ ਆ, ਰਵਿਦਾਸ ਭਾਈਚਾਰੇ ਦੇ ਘਰ ਦੇ ਵਿੱਚ, ਉਸ ਦੀ ਜਗ੍ਹਾ ਨੂੰ ਜਿਹੜਾ ਉਸ ਦੀ ਕੰਧ ਨੂੰ, ਗੇਟ ਨੂੰ ਢਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੱਦੋ-ਜਹਿਦ ਕੀਤੀ ਜਾ ਰਹੀ ਹੈ, ਹੋ ਸਕਦਾ ਰਾਜਨੀਤਿਕ ਦਬਾਅ ਵੀ ਪਾਇਆ ਜਾਵੇ, ਪਰ ਸਾਨੂੰ ਸਰਵ ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਮੁੱਦਾ ਇਕੱਲੇ ਰਵਿਦਾਸ ਸਮਾਜ ਦਾ ਨਹੀਂ, ਪੂਰੇ ਐਸਸੀ ਸਮਾਜ ਦਾ ਆ। ਤੋ ਮੈਂ ਆਪਣੇ ਵੀਰਾਂ ਨੂੰ ਬੇਨਤੀ ਕਰਦਾ ਕਿ ਜੇਕਰ ਇਹਨਾਂ ਧਨਾਢ ਲੋਕਾਂ ਦੇ ਵੱਲੋਂ ਆਪਣੀ ਹਿੰਡ ਪੁਗਾਉਣ ਲਈ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਗੁਜ਼ਾਰੀ ਕੀਤੀ ਜਾਂਦੀ ਹੈ ਤੇ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਉਹਨਾਂ ਤੇ ਧਾਰਮਿਕ ਅਸਥਾਨ ਨੂੰ ਢਵਾਉਣ ਦੀ ਨੀਅਤ ਦੇ ਨਾਲ ਜਿਹੜਾ ਇੱਕ ਮੁੱਦਾ ਇਸ਼ੂ ਕ੍ਰੀਏਟ ਕੀਤਾ ਗਿਆ, ਇਹਨਾਂ ਦੇ ਉੱਤੇ ਜਿਹੜੀ ਸਖਤ ਕਾਰਵਾਈ ਕਰਵਾਏਗੀ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਸ਼ਰਾਰਤੀ ਲੋਕ ਇਸ ਜਗ੍ਹਾ ਨੂੰ ਢਵਾਉਣਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਵੀ ਜਲਦ ਐਕਸ਼ਨ ਲੈਣ ਲਈ ਅਸੀਂ ਐਸਐਸਪੀ ਸਾਹਿਬ ਜਲੰਧਰ ਦੇ ਜਿਹੜਾ ਧਿਆਨ ਹਿੱਤ ਲਿਆਵਾਂਗੇ, ਕਿਉਂਕਿ ਪਹਿਲਾਂ ਅਸੀਂ ਇਸ ਮਾਮਲੇ ਨੂੰ ਅੱਜ ਜਿਹੜਾ ਨਕੋਦਰ ਪ੍ਰਸ਼ਾਸਨ ਦੇ ਅਧੀਨ ਆ, ਦੇਖਦੇ ਹਾਂ ਕਿ ਕਿਸ ਤਰ੍ਹਾਂ ਉਸ ਮਾਮਲੇ ਦੀ ਸੁਣਵਾਈ ਹੁੰਦੀ ਹੈ। ਤੇ ਜਿਹੜਾ ਕੱਲ੍ਹ ਵੀ ਇੱਥੇ ਥਾਣਾ ਸਦਰ ਨਕੋਦਰ ਦੇ ਵਿੱਚ ਇੱਕ ਇਕੱਠ ਹੋਇਆ, ਜਿੱਥੇ ਮੈਂ ਵੀ ਲੇਟ ਪਹੁੰਚਿਆ ਔਰ ਸਾਡੇ ਰਵਿਦਾਸ ਸਮਾਜ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਮੈਂ ਰਵਿਦਾਸ ਸਮਾਜ, ਰਵਿਦਾਸ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਜੇਕਰ ਆਪਾਂ ਨੂੰ ਕਿਸੇ ਵੀ ਸੰਘਰਸ਼ ਦੀ ਲੋੜ ਪਈ ਤਾਂ ਅਸੀਂ ਇਕੱਠੇ ਹੋ ਕੇ ਐਸਸੀ ਸਮਾਜ ਦੀਆਂ ਜਥੇਬੰਦੀਆਂ ਉਹਨਾਂ ਧਨਾਢ ਲੋਕਾਂ ਤੇ ਪਰਚਾ ਕਰਵਾਵਾਂਗੇ ਜੋ ਇਸ ਧਾਰਮਿਕ ਸਥਾਨ ਨੂੰ ਢਾਉਣਾ ਚਾਹੁੰਦੇ ਆ, ਉਸ ਦੀ ਚਾਰ ਦੀਵਾਰੀ ਨੂੰ ਢਾਉਣਾ ਚਾਹੁੰਦੇ ਆ, ਉਸ ਦੇ ਗੇਟ ਨੂੰ ਢਵਾਉਣਾ ਚਾਹੁੰਦੇ ਆ ਇੱਕ ਰੰਜਿਸ਼ ਤਹਿਤ, ਕਿਉਂਕਿ ਇੱਕ ਵੀ ਪ੍ਰੀ ਪਲੈਨਿੰਗ ਜਿਹੜਾ ਕਰਕੇ ਇਹ ਮੁੱਦਾ ਬਣਾਇਆ ਗਿਆ ਔਰ ਇੱਕ ਪ੍ਰਵਾਸੀ ਮਜ਼ਦੂਰ ਨੂੰ ਜਿਹੜਾ ਅੱਗੇ ਲਗਾ ਕੇ ਚੱਲਿਆ ਗਿਆ। ਸੋ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਐਸਸੀ ਸਮਾਜ, Ravidassia ਸਮਾਜ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।